ਕੋਲੇ ਆਇਆ ਸੀ ਤੇ ਇੱਕ ਨਾ ਮਤਲਬ ਬਹੁਤ ਜ਼ਰੂਰੀ ਜਾਣਕਾਰੀ ਸੀ ਜਿਹੜੀ ਮੈਂ ਸ਼ੇਅਰ ਕਰਨੀ ਜ਼ਰੂਰੀ ਸਮਝੂੰਗਾ ਇਹ ਚੀਜ਼ ਨੂੰ। ਤੇ ਲਗਾਤਾਰ ਸਾਰੇ ਬੰਦੇ ਦੱਸਦੇ ਨਹੀਂ, ਕਈਆਂ ਨੂੰ ਕੁਝ ਪਤਾ ਨਹੀਂ ਹੁੰਦਾ, ਅੱਡੋ ਅੱਡ ਮਤਲਬ ਕਿ ਜਿਵੇਂ ਵੀ ਗੱਲਾਂ ਨੇ ਅੱਡੋ ਅੱਡ ਨੇ। ਬਾਈ ਤੋਂ ਆਪਾਂ ਇਹ ਸਮਝਣਾ ਵੀ ਕਬੂਤਰ ਨੂੰ ਜੇ ਮੰਨ ਲਓ ਚਲੋ ਵੀ ਇੱਕ ਕਬੂਤਰ ਤੁਹਾਡੇ ਕੋਲੇ ਬਾਹਲਾ ਚੰਗਾ, ਆਪਾਂ ਉਹਨੂੰ ਪਿਓਰ ਕਿਵੇਂ ਕਰੀਏ, ਠੀਕ ਆ ਨਾ? ਕਬੂਤਰ ਦੇ ਚ ਲਾ ਲਓ ਜਿਵੇਂ ਵੀ ਆ, ਉਹ ਬਾਈ ਤੁਹਾਨੂੰ ਚੰਗੀ ਤਰ੍ਹਾਂ ਪ੍ਰੈਕਟੀਕਲੀ ਕਰਕੇ ਦੱਸੂਗਾ ਵੀ ਕਿਸ ਹਿਸਾਬ ਨਾਲ, ਕਿਹੜੇ ਕਿਹੜੇ ਨਾਲ, ਜਾਂ ਪੋਤੀ ਨਾਲ ਜਾਂ ਦੋਹਤੀ ਨਾਲ ਜਾਂ ਜਿਵੇਂ ਵੀ ਕਬੂਤਰ ਲੱਗਦਾ ਨਾ, ਉਸ ਲੈਵਲ 'ਚ ਬਾਈ ਵਧੀਆ ਤਰੀਕੇ ਨਾਲ ਦੱਸੂ ਤੇ ਸਮਝੋ ਮੇਰਾ ਵੀਰ ਗੌਰ ਨਾਲ ਇਹਨੂੰ। ਹਾਂਜੀ ਉਸਤਾਦ ਜੀ।
ਦੇਖੋ ਬਾਈ, ਇਹਦੇ 'ਚ ਸਭ ਤੋਂ ਪਹਿਲੀ ਗੱਲ ਤਾਂ ਤੁਹਾਡਾ ਆਪਦਾ ਕਬੂਤਰ ਜਿਹੜਾ ਜਿੱਤਿਆ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਚੰਗੇ ਬਲੱਡ ਦਾ।
ਜੀ। ਜੀ।
ਉਹ ਆਪ ਜਿੱਤ ਗਿਆ, ਤੁਸੀਂ ਉਹਦੇ ਇੱਕ ਸਾਲ ਬੱਚੇ ਉਡਾਏ, ਉਹਦੇ ਬੱਚੇ ਉਦੋਂ ਵੀ ਸਵਾਏ ਉੱਡੇ।
ਜੀ।
ਉਸ ਕਬੂਤਰ ਨੂੰ ਬਣਾਉਣ ਦਾ ਫਾਇਦਾ।
ਜੀ।
ਜੇ ਤੁਹਾਡੀ ਕਬੂਤਰੀ ਹੈ ਤੇ ਕਬੂਤਰੀ ਬਾਜੀ ਜਿੱਤ ਗਈ, ਅਗਲੇ ਸਾਲ ਉਹਦਾ ਪੱਠਾ ਵੀ ਜਿੱਤ ਗਿਆ, ਉਹ ਕਬੂਤਰ ਵਧਾਉਣ ਦਾ ਫਾਇਦਾ ਹੈ। ਐਵੇਂ ਜੇ ਆਪ ਮੰਨ ਲਓ ਨਾ ਆਹ ਕਬੂਤਰ ਬਾਜੀ ਜਿੱਤ ਗਿਆ ਤੇ ਬੱਚਾ ਇਹਦਾ ਕੋਈ ਉੱਡਿਆ ਨਹੀਂ, ਮੈਂ ਇਹਨੂੰ ਵਧਾਊਂਗਾ, ਕੋਈ ਫਾਇਦਾ ਨਹੀਂ।
ਬਿਲਕੁਲ ਜੀ।
ਕਿਉਂਕਿ ਫਲਾਇਰ ਉੱਡਣ ਵਾਲਾ ਤੇ ਇੱਕ ਬਰੀਡਰ ਜਿਹਦੇ ਬੱਚੇ ਉੱਡਦੇ ਆ, ਅੱਡ ਅੱਡ ਚੀਜ਼ਾਂ।
ਜੀ।
ਹੁਣ ਇਹ ਫਲਾਇਰ ਵੀ ਹੈਗਾ ਤੇ ਬਰੀਡਰ ਵੀ ਹੈਗਾ, ਉਹ ਕਬੂਤਰ ਦੀ ਨਸਲ ਬਣਾਓ।
ਜੀ।
ਹੁਣ ਮੰਨ ਲਓ ਆਹ ਕਬੂਤਰ ਹੈ।
ਜੀ।
ਤੇ ਆਹ ਚੀਨੀ ਕਬੂਤਰੀ ਆਪਾਂ ਲਾਤੀ, ਇਹ ਵੀ ਚੰਗੀ ਹੈ, ਇਹ ਵੀ ਚੰਗਾ ਹੈ।
ਜੀ।
ਇਹਨਾਂ 'ਚ ਨੁਕਸ ਨਾ ਹੋਵੇ।
ਜੀ।
ਨਾ ਜਾਣ ਵੀ ਜਿਹੜੀ ਤੁਹਾਡੇ ਕੋਲ ਸਭ ਤੋਂ ਚੰਗੀ ਹੈ।
ਕਬੂਤਰੀ ਵੀ ਬੈਸਟ ਹੋਵੇ। ਜੀ।
ਆਪਾਂ ਬਣਾਉਣਾ ਆਹ ਹੈ।
ਜੀ।
ਆਪਾਂ ਆਹ ਜੋੜਾ ਲਾਤਾ।
ਜੀ।
ਆਹ ਜੋੜਾ ਲਾਤਾ, ਇਹਦੇ ਤੋਂ ਆਹ ਪੱਠੀ ਬਣ ਗਈ, ਮੰਨ ਲਓ, ਉਰੇ ਆ ਜਾਓ ਜੀ।
ਉਰੇ ਆ ਜਾ ਭਰਾ।
ਮੰਨ ਲਓ ਜੀ ਆਹ ਚੀਨੀ ਆਹ ਬਣ ਗਈ ਇਹਦੇ ਤੋਂ, ਆਹ ਇਹਨਾਂ ਦੀ ਪੱਠੀ ਬਣ ਗਈ।
ਜੀ।
ਆਪਾਂ ਇਹਨੂੰ ਕੱਢ ਦਿਆਂਗੇ।
ਜੀ।
ਇਹਨੂੰ ਕੱਢ ਦਿਆਂਗੇ।
ਜੀ।
ਪੱਠੀ ਆਪਾਂ ਉਹ ਰੱਖਣੀ ਹੈ ਜਿਹੜੀ ਬਾਪ ਵਰਗੀ ਹੋਵੇ।
ਜੀ।
ਜਿੰਨੀ ਨੇੜੇ ਹੋ ਸਕੇ।
ਅੱਛਾ, ਇਹ ਵੀ ਪੁਆਇੰਟ ਹੈ ਵੀ ਜੇ ਬਾਪ ਵਰਗੀ, ਜਿਹੜੀ ਬਾਪ ਤੇ ਜਾਂਦੀ ਆ।
ਕੋਸ਼ਿਸ਼ ਕਰੋ ਜ਼ਿਆਦੇ ਰਲਾਓ।
ਜੀ।
ਪੂੰਝਾ, ਪਰ, ਨੋਕਾਂ, ਅੱਖਾਂ, ਜਿੰਨੀ ਨੇੜੇ ਹੋ ਸਕੇ।
ਜੀ। ਜੀ। ਜੀ।
ਮਾਂ ਵਰਗੀ।
ਜੀ।
ਪਿਓ ਵਰਗੀ, ਸੌਰੀ।
ਵਰਗੀ।
ਆ ਹੁਣ ਆ ਇਹਦੀ ਧੀ ਵੀ ਹੈ।
ਜੀ।
ਤੁਸੀਂ ਇਹਨੂੰ ਮਿਲੋ।
ਜੀ।
ਇਹਨੂੰ ਮਿਲ ਕੇ ਜਦੋਂ ਆਹ ਮੰਨ ਕੇ ਚੱਲੋ ਇਹਦੀ 50 ਪੈਸੇ ਹੈ।
ਜੀ।
ਜਦੋਂ ਤੁਸੀਂ ਆਹ ਲਾਤੀ, ਆਹ ਲਾਤੀ ਇਹਦੀ ਧੀ ਇਹਦੇ ਨਾਲ।
ਜੀ। ਇਹ ਧੀ ਜੁੜ ਗਈ ਨਾ।
ਧੀ ਜੁੜ ਗਈ।
ਜੀ।
ਇਹਨਾਂ ਤੋਂ ਬਣ ਗਈ ਆ।
ਜੀ।
ਇਹਦੇ ਚੋਂ ਆਪਾਂ ਨਰ ਨਹੀਂ ਰੱਖਣਾ।
ਹੁਣ ਓਕੇ, ਮਦੀਨ ਰੱਖਣੀ ਆ।
ਇਹਨਾਂ ਚੋਂ ਮਦੀਨ ਰੱਖਣੀ, ਕਿਉਂਕਿ ਆਪਾਂ ਇਹਨੂੰ ਬਣਾ ਰਹੇ ਹਾਂ।
ਜੀ।
ਨਰ ਨੂੰ ਤੁਸੀਂ ਉਡਾਉਣਾ ਹੈ, ਬੱਚੇ ਉੱਡ ਸਕਦੇ ਆ ਉਹਦੇ ਵੀ, ਚਾਂਸ ਪੂਰਾ ਹੈ, ਕਿਉਂਕਿ ਖੂਨ ਹੋ ਸਕਦਾ ਵੀ ਨਰ 'ਚ ਇਹ ਨੇੜੇ ਹੋ ਗਿਆ ਹੋਵੇ।
ਜੀ।
ਪਰ ਜਦੋਂ ਤੁਸੀਂ ਇਹਨਾਂ ਦੋਨਾਂ ਨੂੰ ਪਿਓ ਧੀ ਨੂੰ ਲਾਇਆ, ਹੁਣ ਇਹਦਾ ਪਿਓ ਵੀ ਹੈ ਤੇ ਇਹਦੇ ਚ ਜੋੜੇ 'ਚ ਵੀ ਹੈ।
ਜੀ। ਜੀ। ਜੀ।
ਹੁਣ ਅੱਗੇ ਆਹ ਕਬੂਤਰੀ ਬਣ ਗਈ।
ਜੀ। ਹੁਣ ਆਪਾਂ ਇਹਨੂੰ ਕੱਢਾਂਗੇ।
ਇਹਨੂੰ ਤੁਸੀਂ ਇਹਦੇ ਵੀ ਬੱਚੇ ਲਾ ਸਕਦੇ ਹੋ, ਉੱਡਣਗੇ ਇਹਦੇ ਵੀ।
ਜੀ।
ਪਰ ਜੇ ਆਪਾਂ ਨਸਲ ਨੇੜੇ ਕਰਨੀ ਹੈ, ਇਹਨੂੰ ਤੁਸੀਂ ਕੱਢ ਦਿਓ।
ਜੀ। ਜੀ।
ਹੁਣ ਆਹ ਮੋੜ ਕੇ ਹਾਂਜੀ।
ਧੀ ਵੀ ਕੱਢਤੀ। ਜੀ।
ਆਹ ਹੁਣ ਇਹਦੀ ਦੋਹਤੀ ਵੀ ਹੈ ਤੇ ਕਬੂਤਰੀ ਵੀ ਹੈ।
ਦੋਹਤੀ ਹੋ ਗਈ। ਜੀ।
ਠੀਕ ਹੈ, ਇਹ ਤੁਸੀਂ ਮੋੜ ਕੇ ਇਹਨੂੰ ਲਾਤੀ।
ਜੀ।
ਇਹ ਹੋ ਗਈ ਜੀ ਦੂਜੀ ਥਾਂ।
ਜੀ।
ਇਹਦੇ 'ਚ ਕਿੰਨਾ ਖੂਨ ਹੈ ਇਹਦਾ? ਇਹਦੇ 'ਚ ਹੈਗਾ ਵੀ ਕਿਉਂਕਿ ਇਹਦੀ ਮਾਂ ਸੀ ਜਿਹੜੀ, ਉਹ ਵੀ ਇਹਦੀ ਧੀ ਸੀ।
ਜੀ।
ਇਹਦੇ 'ਚ 75 ਪੈਸੇ ਖੂਨ ਹੈ।
ਓਕੇ ਜੀ।
ਇਹਦੇ 'ਚ 75 ਪੈਸੇ ਖੂਨ ਹੈ, ਜਾਂ ਤੁਸੀਂ ਦੂਜੀ ਸਾਇੰਟੀਫਿਕ ਵੇ 'ਚ ਇਹ ਕਹਿ ਸਕਦੇ ਹੋ ਵੀ ਇਹਦੇ 'ਚ 60 ਕ੍ਰੋਮੋਸੋਮ ਜਾਂ ਜੀਨਸ ਇਹਦੇ ਵਾਲੇ ਆ 60%।
ਜੀ।
ਜਦੋਂ ਤੁਸੀਂ ਇਹਨੂੰ ਲਾਤੀ, ਤੇ ਚੌਥੀ ਥਾਂ ਆਹ ਜਿਹੜੀ ਬਣੂਗੀ, ਇਹਦਾ ਤੇ ਇਹਦਾ ਖੂਨ ਸਾਵਾਂ ਹੋਊ।
ਜੀ। ਓਕੇ, ਚੌਥੀ ਪੀੜ੍ਹੀ ਚ ਵਗ ਗਏ ਇਹ।
ਹਾਂਜੀ, ਇਹ ਚੌਥੀ ਥਾਂ ਤੇ ਜਾ ਕੇ ਜਮਾਂ ਸਾਵੇਂ ਹੋ ਜਾਣਗੇ। ਤੁਹਾਨੂੰ ਮੈਂ ਇੱਕ ਹੋਰ ਵਧੀਆ ਗੱਲ ਦੱਸਦਾ, ਬੱਚੇ ਤੁਹਾਡੇ ਉਹਨਾਂ ਦੇ ਵੀ ਉੱਡਣਗੇ, ਪਰ ਇਹਦਾ ਤੇ ਇਹਦਾ ਇਹਨਾਂ ਦਾ ਰਿਜ਼ਲਟ 90-95% ਸਾਵਾਂ ਹੋਊਗਾ। ਵੀ ਜਿਵੇਂ ਇਹਦੇ ਉੱਡਣਗੇ, ਇਹਦੇ ਵੀ ਉੱਡਣਗੇ। ਜਦੋਂ ਜਿੰਨੇ ਬੱਚੇ ਇਹ ਇਹਦੇ ਨਾਲ ਕੱਢੂਗੀ, ਉਹਨਾਂ ਦਾ ਰਿਜ਼ਲਟ ਇਹਦੇ ਨਾਲ ਸਾਵਾਂ ਹੀ ਹੋਊਗਾ।
ਹਾਂ, ਇੱਕ ਗੱਲ ਹੋਰ ਵੀ ਆ, ਜਿਵੇਂ ਆਪਾਂ ਕਹਿੰਦੇ ਆ ਵੀ ਪਿਓਰ ਕਰਕੇ ਉੜਦੇ ਨਹੀਂ, ਉਹਨਾਂ ਦਾ ਤਾਂ ਨਹੀਂ ਡਿੱਕਾ ਪੈਂਦਾ ਕੋਈ ਚ?
ਬਾਈ ਜੀ ਦੇਖੋ, ਪਿਓਰ ਕਰਨ ਚ ਜਿਵੇਂ ਦੇਖੋ ਆਪੋ ਆਪਦੀ ਰਾਏ ਹੈ। ਮੈਂ ਬਥੇਰੇ ਸੀਨੀਅਰ ਬੰਦੇ ਦੇਖੇ ਜਿਹੜੇ ਕਹਿੰਦੇ ਵੀ ਪਿਓਰਟੀ ਦਾ ਕੋਈ ਫਾਇਦਾ ਨਹੀਂ ਤੇ ਵੀ ਤੁਸੀਂ ਡਾਊਨ ਵਾਲੇ ਬਣਾਓ। ਪਰ ਡਾਊਨ ਵਾਲੇ ਆਪਾਂ ਨੂੰ ਚੰਗੇ ਕਬੂਤਰ, ਚੰਗੀਆਂ ਕਬੂਤਰੀਆਂ ਕਿੰਨੇ ਚਿਰ ਮਿਲਦੇ ਰਹਿਣਗੇ? ਇਹ ਤਾਂ ਆਪਦੇ ਮਰੇ ਬਿਨਾਂ ਸਵਰਗ ਨਹੀਂ, ਆਪ ਨੂੰ ਬਣਾਉਣੇ ਪੈਣਗੇ। ਨਾ ਕੋਈ ਦੇਵੇ। ਬੰਦਾ ਫੇਲ ਹੀ ਉਦੋਂ ਹੁੰਦਾ ਜਦੋਂ ਬਈ ਕਿਸੇ ਦੀ ਤੇ ਉਮੀਦ ਕਰਨ ਲੱਗ ਜੇ। ਤੇ ਜੇ ਤੁਸੀਂ ਐਂ ਬਣਾ ਲਓਗੇ, ਚਾਰ ਬਣਾ ਲਓਗੇ, ਪੰਜ ਬਣਾ ਲਓਗੇ, ਉਹ ਤੁਹਾਡੇ ਚਾਰੇ ਪੰਜੇ ਜੋੜੇ ਟੈਸਟਡ ਹੋਣਗੇ, ਰਿਜ਼ਲਟਡ ਹੋਣਗੇ, ਉਹ ਕੰਮ ਕਰਨਗੇ। ਪਰ ਇਹਦੇ ਵਿੱਚ ਬਾਈ ਮਿਹਨਤ ਬਹੁਤ ਲੱਗਦੀ ਹੈ, ਕਿਉਂਕਿ ਇੱਕ ਤਾਂ ਇਹਨਾਂ ਬੱਚਿਆਂ ਨੂੰ ਬਿਮਾਰੀ ਬਹੁਤ ਆਉਂਦੀ ਹੈ। ਬੱਚਾ ਆਪਾਂ ਸੱਚ ਮੋਸਟ ਇੰਪੋਰਟੈਂਟ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ, ਬੱਚਾ ਆਪਾਂ ਉਹੀ ਬੱਚਿਆਂ 'ਚ ਪਾਉਣਾ ਜਿਹਨੂੰ ਬਿਮਾਰੀ ਨਹੀਂ ਆਉਂਦੀ। ਜੇ ਤੁਸੀਂ ਚਾਰ ਬੱਚੇ ਬਣਾ ਲਏ, ਉਹਨਾਂ 'ਚ ਤਿੰਨ ਮਦੀਨਾ ਬਣੀਆਂ, ਉਹ ਛੋਟੀਆਂ ਹੁੰਦੀਆਂ, ਦੋ ਬਿਮਾਰ ਰਹੀਆਂ, ਉਹਨਾਂ ਦੇ ਆਪਾਂ ਬੱਚੇ ਨਹੀਂ ਲੈਣੇ।
ਜਿਹੜੀ ਤੰਦਰੁਸਤ ਸੀ ਉਸ ਦੀ ਲੈਣੀ।
ਆਪਾਂ ਸਿਹਤਮੰਦ ਕਬੂਤਰ ਨਾਲ ਸਿਹਤਮੰਦ ਕਬੂਤਰੀ ਹੀ ਲਾਉਣੀ ਹੈ, ਕਿਉਂਕਿ ਜਿਹੜੀ ਸਿਹਤਮੰਦ ਰਹੂਗੀ ਬਚਪਨ ਤੋਂ, ਉਸੇ ਦੇ ਬੱਚੇ ਉੱਡਣਗੇ। ਜੇ ਤੁਸੀਂ ਬਿਮਾਰ ਲਾਤੀ ਮੋੜ ਕੇ, ਉਹਦੇ ਬੱਚੇ ਬਿਮਾਰ ਹੋਣਗੇ ਬਈ, ਕਿਉਂਕਿ ਉਹਦੇ ਖੂਨ 'ਚ ਪ੍ਰੋਬਲਮ ਆ ਗਈ। ਇਨਬਰੀਡਿੰਗ 'ਚ ਪ੍ਰੋਬਲਮ ਆਉਂਦੀ ਹੈ, ਲੰਮਾ ਪ੍ਰੋਸੈਸ ਹੈ।